ਗੁਰਦਾਸਪੁਰ ਦੇ ਸਮਾਜ ਸੇਵਾ ਦਲ ਵੱਲੋਂ ਮਜ਼ਦੂਰਾਂ ਨੂੰ ਹਾਰਪਾ ਕੇ ਅਤੇ ਲੱਡੂ ਵੰਡ ਕੇ ਮਜ਼ਦੂਰ ਦਿਵਸ ਮਨਾਇਆ ਗਿਆ। ਸਮਾਜ ਸੇਵਾ ਦਲ ਦੇ ਮੈਂਬਰਾਂ ਨੇ ਕਿਹਾ ਕਿ ਮਜ਼ਦੂਰਾਂ ਤੋਂ ਬਿਨਾ ਕੋਈ ਵੀ ਕੰਮ ਅਧੂਰਾ ਹੈ। ਅਸੀਂ ਚਾਹੇ ਆਪਣਾ ਘਰ ਬਣਾਉਣਾ ਹੋਵੇ ਜਾਂ ਫਿਰ ਇਲਾਕੇ ਦਾ ਵਿਕਾਸ ਕਰਨਾ ਹੋਵੇ ਤਾਂ ਇਹਨਾਂ ਦੀ ਅਕਸਰ ਜ਼ਰੂਰਤ ਰਹਿੰਦੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਵੀ ਮਜ਼ਦੂਰਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ ਤੇ ਇਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਸਮਾਜ ਸੇਵਾ ਦਲ ਦੀ ਮੈਂਬਰਾਂ ਨੇ ਕਿਹਾ ਕਿ ਮਜ਼ਦੂਰ ਸ਼ੈੱਡ ਵਿਖੇ ਨਾ ਪਾਣੀ ਦਾ ਪ੍ਰਬੰਧ ਹੈ ਨਾ ਹੀ ਬਾਥਰੂਮ ਦਾ ਇਸ ਕਰਕੇ ਇਹਨਾਂ ਨੂੰ ਕਾਫੀ ਸਮੱਸਿਆ ਪੇਸ਼ ਆ ਰਹੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਤੇ ਇਸ ਜਗ੍ਹਾ ਤੇ ਪੀਣ ਵਾਲੇ ਸਾਫ਼ ਪਾਣੀ ਅਤੇ ਬਾਥਰੂਮ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਇਹਨਾਂ ਨੂੰ ਸਮੱਸਿਆਵਾਂ ਪੇਸ਼ ਨਾ ਆਉਣ ਇਸ ਨਾਲ ਹੀ ਉਹਨਾਂ ਕਹੇ ਕਿ ਮਜ਼ਦੂਰ ਸ਼ੈੱਡ ਵੀ ਕਾਫੀ ਪੁਰਾਣਾ ਹੈ ਇਸ ਦੀ ਵੀ ਰਿਪੇਅਰ ਹੋਣੀ ਚਾਹੀਦੀ ਹੈ ਉੱਥੇ ਹੀ ਮਜ਼ਦੂਰਾਂ ਵੱਲੋਂ ਸਮਾਜ ਸੇਵਾ ਦਲ ਗੁਰਦਾਸਪੁਰ ਦਾ ਧੰਨਵਾਦ ਕੀਤਾ ਗਿਆ ਤੇ ਕਿਹਾ ਗਿਆ ਕਿ ਅਸੀਂ ਧੰਨਵਾਦੀ ਹਾਂ ਜੋ ਸਮਾਜ ਸੇਵਾ ਦਲ ਵੱਲੋਂ ਮਜ਼ਦੂਰ ਦਿਵਸ ਮੌਕੇ ਮਜ਼ਦੂਰਾਂ ਨਾਲ ਮਿਲ ਕੇ ਇਹ ਦਿਹਾੜਾ ਮਨਾਇਆ ਗਿਆ ਦੀਪਾ ਗਲੋਦੀਪਰੀਆ ਸਮਾਜ ਸੇਵਾ ਦਲ ਦਾ ਜਨਰਲ ਸੈਕਟਰੀ ਅੱਜ 1 ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਔਰ ਮਜ਼ਦੂਰ ਦੇ ਦਿਸਤੇ ਮੈਂ ਸਾਰੇ ਮਜ਼ਦੂਰਾਂ ਨੂੰ ਦੇਸ਼ ਵਿਦੇਸ਼ ਸਾਰੇ ਲੇਬਰ ਦੁਨੀਆ ਨੂੰ ਵਧਾਈ ਦਿੰਦਾ ਹਾਂ ਔਰ ਇਸ ਦਿਨ ਦੀ ਮਹੱਤਤਾ ਬਾਰੇ ਦੱਸਦਾ ਕਿ ਇਹ ਦਿਨ ਐਵੇਂ ਨਹੀਂ ਮਨਾਇਆ ਜਾ ਰਿਹਾ ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਹੈ ਅੱਜ ਤੋਂ 138 ਸਾਲ ਪਹਿਲਾਂ ਜਿਹੜੇ ਮਜ਼ਦੂਰ ਸੀ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ ਉਹਨਾਂ ਦੀ ਜਿਹੜੀ ਦਿਹਾੜੀ ਸੀ ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਡੁੱਬਣ ਤੱਕ ਸੀ ਕੋਈ ਲਗਭਗ 15 ਤੋਂ 18 ਘੰਟੇ ਬੰਡੀ ਸੀ 1880 ਵਿੱਚ ਇਹਦੇ ਖਿਲਾਫ ਅੰਦੋਲਨ ਸ਼ੁਰੂ ਹੋਇਆ ਮਜ਼ਦੂਰਾਂ ਨੇ ਜੁੰਡੀਆਂ ਬਣਾਈ ਏ 1886 ਦੇ ਵਿੱਚ ਅਮਰੀਕਾ ਦੇ ਸ਼ਹਿਰ ਸਟਾਜੋ ਦੇ ਇੱਥੇ ਗੋਲੀਆਂ ਚੱਲੀਆਂ ਗੋਲੀਆਂ ਚੱਲਣ ਤੋਂ ਬਾਅਦ ਇਹ ਮਜ਼ਦੂਰਾਂ ਦੀ ਮੰਗ ਮੰਨੀ ਗਈ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਆ ਉਹ 8 ਘੰਟੇ ਹੋਵੇਗੀ ਉਸ ਤੋਂ ਬਾਅਦ 1 ਮਈ ਨੂੰ ਸਾਰੀ ਦੁਨੀਆ ਵਿੱਚ ਇਹ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ ਔਰ ਭਾਰਤ ਵਿੱਚ 1 ਮਈ 1923 ਤੋਂ ਇਹ ਮਜ਼ਦੂਰ ਦਿਵਸ ਮਨਾਉਣਾ ਸ਼ੁਰੂ ਹੋਇਆ ਇਸ ਤਰ੍ਹਾਂ ਕਿ ਇੱਕ ਵਾਰੀ ਫੇਰ ਫਾਇਦੇ ਰਣ ਸਾਰੇ ਮਜ਼ਦੂਰ ਯੂਨੀਅਨ ਨੂੰ ਮਜ਼ਦੂਰ ਭਰਾਵਾਂ ਨੂੰ ਕਿਰਤੀ ਭਰਾਵਾਂ ਨੂੰ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਇਹ ਕਿਰਮਾਇਆ ਗਿਆ ਅੱਜ ਸਮਾਜ ਸੇਵਾ ਦਲ ਵੱਲੋਂ ਜਿਹੜੇ ਸੀਨੀਅਰ ਚੰਗੇ ਮਜ਼ਦੂਰ ਸੀ ਕਾਰੀਗਰ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਖੁਸ਼ੀ ਵਿੱਚ ਲੱਡੂ ਵੰਡੇ ਗਏ ਤੇ ਦੀ ਬਸ ਸਮਾਜ ਸੇਵਾ ਦਲ ਵੱਲੋਂ ਮਜ਼ਦੂਰਾਂ ਦੇ ਮਾਨ ਸਨਮਾਨ ਲਈ ਇਹ ਸਾਰਾ ਪ੍ਰੋਗਰਾਮ ਕੀਤਾ ਗਿਆ ਮਜ਼ਦੂਰਾਂ ਨੂੰ ਮਾਨ ਸਨਮਾਨ ਦਿੱਤਾ ਗਿਆ ਰਾਜ ਮੇਸਤਰੀਆਂ ਨੂੰ ਦਿੱਤਾ ਗਿਆ ਇਹ ਇਹਨਾਂ ਦੇ ਬਿਨਾਂ ਇੱਕ ਕਿੱਟ ਵੀ ਨਹੀਂ ਲੱਗ ਸਕਦੀ ਬਿਸੀ ਦੇ ਮਜ਼ਦੂਰ ਦੇ ਬਿਨਾਂ ਗਾਰਾ ਨਹੀਂ ਬਣ ਸਕਦਾ ਇੰਨੀ ਮਿਹਨਤ ਇਹਨਾਂ ਦੀ ਹੁੰਦੀ ਆ ਔਰ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ ਅੱਜ ਆ ਦੇਖੋ ਛੱਡ ਬਣੀ ਦੀ ਇੱਥੇ ਅਸੀਂ ਆਏ ਆ ਦੇਖਿਆ ਨਾ ਇੱਥੇ ਕੋਈ ਪਾਣੀ ਦੀ ਸਹੂਦਾ ਨਾ ਇੱਥੇ ਬਾਥਰੂਮ ਦੀ ਸਹੂਦਾ ਨਾ ਇੱਥੇ ਲੈਟਰਨ ਦੀ ਸਹੂਦਾ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਹਾਂ ਡੀਸੀ ਸਾਹਿਬ ਅੱਗੇ ਬੇਨਤੀ ਕਰਦਾ ਵੀ ਇੱਥੇ ਜਿਹੜਾ ਵਾ ਜਲਦੀ ਤੋਂ ਜਲਦੀ ਪਾਣੀ ਦੀ ਸਹੂਦਾ ਦਿੱਤੀ ਜਾਵੇ ਉਹ ਲੈਟਰੀਨ ਬਾਥਰੂ ਬਣਾ ਕੇ ਇਹਨਾਂ ਨੂੰ ਜਿਹੜੀ ਆ ਸਹੂਲਤ ਦਿੱਤੀ ਜਾਵੇ। ਆਜ ਸਮਾਜ ਸੇਵਾ ਦਲ ਵੱਲੋਂ 1 ਮਈ ਦੇ ਮਜ਼ਦੂਰ ਦੀ ਵਸਤੇ ਵਿੱਚ ਦਿਨ ਮਨਾਇਆ ਗਿਆ ਔਰ ਇਹਨਾਂ ਉਸ ਦਿਨ ਇਹਨਾਂ ਦੇ ਦੇਣ ਆ ਸਾਰੇ ਦੇਸ਼ ਨੂੰ ਜਿਨ੍ਹਾਂ ਉਹ ਸਾਰੀ ਦਾ ਕੰਮ ਇਹਨਾਂ ਦਾ ਹੁੰਦਾ ਇਹਨਾਂ ਦਾ ਮਾਨ ਸਮਾਨ ਕਰਨ ਵਾਸਤੇ ਆਜ ਸਮਾਜ ਸੇਵਾ ਦਲਾਂ ਨੇ ਛੋਟਾ ਜਿਹਾ ਪ੍ਰਾਲਾ ਕੀਤਾ ਪੂਰੀ ਟੀਮ ਨੇ। ਕਿਵੇਂ ਬਣਾਇਆ ਤੁਸੀਂ ਇਹਨਾਂ ਨੂੰ ਬਾਹਰ ਭਾਏ। ਹਾਂਜੀ ਹਾਰ ਪਾ ਕੇ ਇਹਨਾਂ ਨੂੰ ਮਾਨ ਸਮਾਨ ਕੀਤਾ ਗਿਆ। ਲੱਡੂ ਵੰਡ ਕੇ ਇਹਨਾਂ ਦਾ ਮੂੰਹ ਮਿੱਠਾ ਕਰਾਇਆਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਸਹੂਲਤਵਾਦ ਤੇ ਸਹੂਲਤਵਾਦ ਤੇ ਸਮਾਜ ਸੇਵਾ ਦਲ ਵੱਲੋਂ ਹੋਰ ਵੀ ਉਪਰਾਲੇ ਕੀਤੇ ਜਾਣਗੇ ਜਿਹੜਾ ਕਿ ਇਹਨਾਂ ਦੇ ਕੋਈ ਕੰਮ ਆਉਣ ਸੰਬੰਧੀ ਚੀਜ਼ਾਂ ਮੰਡੀਆਂ ਜਾਣਗੀਆਂ ਮੈਂ ਲੋਕੇਸ਼ ਕੁਮਾਰ ਗੋਲਡੀ ਸਾਬਕਾ ਮੈਂਬਰ ਨਗਰਪਾਲਿਕਾ ਗੁਰਦਾਸਪੁਰ ਅੱਜ ਮਜ਼ਦੂਰ ਦਿਵਸ ਤੇ ਜਿਹੜਾ ਕਿ ਹਰ ਦਾ ਦੇ ਤਰ੍ਹਾਂ ਸਮਾਜ ਸੇਵਾ ਦਲ ਦੇ ਪ੍ਰਧਾਨ ਜਗENDERਪਾਲ ਲਾਡੇ ਅਤੇ ਸਰਪ੍ਰਸਤ ਸੁਖਬਤਵਾਲਾ ਸਰਪੰਚਾ ਲੋਧੀ ਨੰਗਲ ਜੀ ਜੋ ਜਨਰਲ ਸੈਕਟਰੀ ਨੇ ਸਮਾਜ ਸੇਵਾ ਦਲ ਦੇ ਉਹਨਾਂ ਨੂੰ ਤੋਂ ਸੁਣਿਆ ਹੀ ਥੋੜੇ ਦਿਨ ਪਹਿਲਾਂ ਬਾਈਟ ਦਿੱਤੀ ਹੈ ਇਹਨਾਂ ਨੇ ਅੱਜ ਅਸੀਂ ਮਜ਼ਦੂਰਾਂ ਨੂੰ ਅੱਜ ਮਜ਼ਦੂਰ ਵਸਤੇ ਲੱਖ ਲੱਖ ਵਧਾਈ ਦੇਣ ਆਏ ਆ ਤੇ ਮਜ਼ਦੂਰਾਂ ਨੂੰ ਇਹ ਸੁਵਾਸਨ ਦੇਣ ਆਏ ਆ ਕਿ ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਂਦੀ ਹੈ ਸਮਾਜ ਸੇਵਾ ਦਲ ਦੇ ਪ੍ਰਧਾਨ ਜਗENDER PAL LAADE ji ਵੱਲੋਂ ਦੇਸ਼ ਹੈ ਕਿ ਮੇਸ਼ਾ ਪਾ ਤੁਹਾਡੇ ਨਾਲ ਮੋੜੇ ਨਾਲ ਮੋੜਾ ਜੋ ਕੇ ਖੜਾ ਆ ਤੁਹਾਨੂੰ ਕਿਸੇ ਤਰ੍ਹਾਂ ਵੀ ਕੰਮ ਕਰਨ ਦੀ ਮੁਸ਼ਕਲ ਆਂਦੀ ਹੈ ਜਾਂ ਤੁਹਾਨੂੰ ਕੋਈ ਪਰੇਸ਼ਾਨ ਕਰਦਾ ਆ ਆਪਾਂ ਮੇਸ਼ਾ ਤੁਹਾਡੇ ਨਾਲ ਫਹਿਮਤ ਰਹਿਵਾਂਗੇ ਪਰ ਇਹ ਜਿਹੜਾ ਕੰਮ ਹੈ ਮੌਜੂਦ ਤੋਂ ਬਿਨਾ ਜਿਹੜਾ ਕੋਈ ਵੀ ਬੰਦਾ ਇਸ ਤਰੱਕੀ ਨਹੀਂ ਕਰ ਸਕਦਾ ਜੋ ਵੀ ਬਿਲਡਿੰਗਾਂ ਬਣਦੀਆਂ ਨੇ ਜੋ ਵੀ ਸ਼ਹਿਰ ਡਵੈਲਪ ਹੁੰਦੇ ਨੇ ਇਹ ਸਭ ਮਜ਼ਦੂਰਾਂ ਦੇ ਅੱਜ ਅਸੀਂ ਪਾਲੀ ਮੈਨ ਨੂੰ ਮੌਜੂਦ ਵਾਸਤੇ ਮਜ਼ਦੂਰਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਸਮਾਜ ਸੇਵਾ ਦਲ ਵੱਲੋਂ ਜੈ ਸ਼੍ਰੀ ਰਾਮ ਸਮਾਜ ਸੇਵਾ ਦਲ ਵੱਲੋਂ ਮਜ਼ਦੂਰ ਦੇ ਦੇ ਲੱਖ ਲੱਖ ਵਧਾਈ ਨਾ ਦਿੰਦੇ ਆ ਜਿੰਨੇ ਵੀ ਦੇਸ਼ ਵਿਦੇਸ਼ ਤੇ ਜਿੰਨੇ ਵੀ ਸੱਜਣ ਭੈਣ ਭਰਾ ਆਪਣੇ ਵਾਸਤੇ ਨੇ ਚਾਹੇ ਜਿੰਨੇ ਮੇ ਸਾਡੇ ਦੇਸ਼ ਤੇ ਵਾਸਤੇ ਮਾ ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਆ ਅੱਜ ਅਸੀਂ ਪੀਤਾ ਦੇ ਇੱਕ ਪਰਾਲਾ ਛੋਟਾ ਜਿਹਾ ਆ ਅੱਜ ਅਸੀਂ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਆ ਇੱਥੇ ਆਣ ਕੇ ਮਜ਼ਦੂਰਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਵਾ ਇਹਨਾਂ ਦਾ ਮਿੱਠਾ ਮੂੰਹ ਵੀ ਕਰਾਇਆ ਗਿਆ ਬਾਕੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕੋਈ ਵੀ ਇਹਨਾਂ ਨੂੰ ਦੇਖ ਤੇ ਚਾਹੇ ਕੋਈ ਪ੍ਰੋਬਲਮ ਹੁੰਦੀ ਆ ਸਮਾਜ ਸੇਵਾ ਲਲਹਾਰ ਵਾਲੇ ਇਹਨਾਂ ਨਾਲ ਜੀ ਭਾਈ ਜੀ ਖਾਲਸਾ ਵਾਹਿਗੁਰੂ ਥਿਸ ਇਜ਼ ਇੰਡੋ ਓਜ਼ੀ ਆਸਟ੍ਰੇਲੀਆ ਐਂਡ ਯੂ ਆਰ ਵਾਚਿੰਗ ਇੰਡੋ ਓਜ਼ੀ ਨਿਊਜ਼ ði ਵੌਇਸ ਆਫ ਯੂਨਿਟੀ